ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ। ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਦੱਬੀਆਂ ਬੋਤਲਾਂ ਪੁੱਟ ਵੇ ਬਾਬਲਾ, ਦੱਬੀਆਂ ਬੋਤਲਾਂ ਪੁੱਟ ਵੇ ਬਾਬਲਾ। ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਠੇਕੇ ਬਹਿ ਕੇ ਬੁੱਕ ਵੇ ਬਾਬਲਾ, ਠੇਕੇ ਬਹਿ ਕੇ ਬੁੱਕ ਵੇ ਬਾਬਲਾ। ਹਰਿਆ ਹਰਿਆ ਘਾਹ ਨੀ, ਵਿੱਚ ਟੂਟੀਆਂ ਦਾ ਪਾਣੀ, ਨੱਚ ਲੈ ਭੂਆ ਨੀ ਤੂੰ ਗਿੱਧਿਆਂ ਦੀ ਰਾਣੀ, ਨੱਚ ਲੈ ਭੂਆ ਤੂੰ ਨੀ ਤੂੰ ਗਿੱਧਿਆਂ ਦੀ ਰਾਣੀ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਵਿਹੜੇ ਵਿੱਚ ਦੇਵਾਂ ਲੋਰੀਆਂ। ਪੁੱਤ ਵੀਰ ਦਾ ਭਤੀਜਾ ਮੇਰਾ, ਵਿਹੜੇ ਵਿੱਚ ਦੇਵਾਂ ਲੋਰੀਆਂ। ਨੀਲੇ ਨੀਲੇ ਅੰਬਰਾਂ 'ਚ ਬੱਦਲ ਅੱਜ ਗੱਜਿਆ, ਨੀਲੇ ਨੀਲੇ ਅੰਬਰਾਂ 'ਚ ਬੱਦਲ ਅੱਜ ਗੱਜਿਆ। ਭੂਆ ਨੂੰ ਪਿਆਰਾ ਲੱਗੇ ਤੂੰ ਵੇ ਭਤੀਜਿਆ, ਭੂਆ ਨੂੰ ਪਿਆਰਾ ਲੱਗੇ ਤੂੰ ਵੇ ਭਤੀਜਿਆ, ਭੂਆ ਨੂੰ ਪਿਆਰਾ ਲੱਗੇ ਤੂੰ ਵੇ ਭਤੀਜਿਆ। ਬੱਲੇ ਬੱਲੇ ਵੀ ਜਿੰਨੀ ਰਾਹੀਂ ਵੀਰ ਲੰਘਣਾ, ਨੀ ਮੈਂ ਅਤਰ ਛਿੜਕਦੀ ਆਵਾਂ, ਜਿੰਨੀ ਰਾਹੀਂ ਵੀਰ ਲੰਘਣਾ। ਬੱਲੇ ਬੱਲੇ ਨੀ ਜਿੰਨੀ ਰਾਹੀਂ ਵੀਰ ਲੰਘਿਆ, ਬੱਲੇ ਬੱਲੇ ਨੀ ਜਿੰਨੀ ਰਾਹੀਂ ਵੀਰ ਲੰਘਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ, ਨੀ ਜਿੰਨੀ ਰਾਹੀਂ ਵੀਰ ਲੰਘਿਆ। ਬੱਲੇ ਬੱਲੇ ਵੀ ਜਿੱਥੇ ਵੀਰਾ ਨਹਾ ਕੇ ਉੱਠਿਆ, ਉੱਥੇ ਉੱਗਿਆ ਚੰਨਣ ਦਾ ਬੂਟਾ, ਜਿੱਥੇ ਵੀਰ ਨਹਾ ਕੇ ਉੱਠਿਆ। ਬੱਲੇ ਬੱਲੇ ਬਈ ਵੀਰਾ ਵੇ ਮੁਰੱਬੇ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ, ਵੀਰਾ ਵੇ ਮੁਰੱਬੇ ਵਾਲਿਆ। ਬੱਲੇ ਬੱਲੇ ਬਈ ਮੱਸਿਆ ਮੈਂ ਪੰਜ ਸੁੱਖ ਦੀ, ਮੇਰਾ ਖੇਡਦਾ ਭਤੀਜਾ ਘਰ ਆਵੇ, ਮੱਸਿਆ ਮੈਂ ਪੰਜ ਸੁੱਖ ਦੀ। ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ।
ਬੱਲੇ ਬੱਲੇ ਬਈ ਵੀਰ ਮੇਰਾ ਪੱਟ ਦਾ ਲੱਛਾ, ਭਾਬੋ ਸੋਨੇ ਦੀ ਝੂਲਦੀ ਆਵੇ। ਵੀਰ ਮੇਰਾ ਪੱਟ ਦਾ ਲੱਛਾ, ਭਾਬੋ ਸੋਨੇ ਦੀ ਝੂਲਦੀ ਆਵੇ। ਵੀਰ ਮੇਰਾ ਪੱਟ ਦਾ ਲੱਛਾ। ਜਦ ਘਰ ਜੰਮੀ ਧੀ ਵੇ ਬਾਬਲਾ, ਘਰ ਦੀ ਰੱਖੀਂ ਨੀ ਵੇ ਬਾਬਲਾ, ਘਰ ਦੀ ਰੱਖੀਂ ਨੀ ਵੇ ਬਾਬਲਾ। ਭੂਆ ਕਹਿ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ। ਭੂਆ ਕਹਿ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ। ਨਿਉ ਜੜ੍ਹ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ। ਨਿਉ ਜੜ੍ਹ ਮਾਪਿਆਂ ਦੀ। ਜਦ ਘਰ ਜੰਮਿਆ ਪੁੱਤ ਵੇ ਬਾਬਲਾ, ਕੋਠੇ ਚੜ੍ਹ ਕੇ ਬੁੱਕ ਵੇ ਬਾਬਲਾ, ਕੋਠੇ ਚੜ੍ਹ ਕੇ ਬੁੱਕ ਵੇ ਬਾਬਲਾ। ਲੋਕਾਂ ਦੇ ਵੀਰੇ ਕਾਲੇ ਪੀਲੇ, ਲੋਕਾਂ ਦੇ ਵੀਰੇ ਕਾਲੇ ਪੀਲੇ, ਮੇਰਾ ਤਾਂ ਵੀਰਾ ਬਾਹਮਣਿਆ ਨੀ, ਜਿਵੇਂ ਚਿੱਟੇ ਬਲਬ ਦਾ ਚਾਨਣਿਆ, ਜਿਵੇਂ ਚਿੱਟੇ ਬਲਬ ਦਾ ਚਾਨਣਿਆ ਨੀ, ਜਿਵੇਂ ਚਿੱਟੇ ਬਲਬ ਦਾ ਚਾਨਣਿਆ। ਰੂੰ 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 ਫਰਿੱਜ ਤੇਰੀ ਮਾਂ ਮੰਗਦੀ, ਕੂਲਰ ਮੰਗਦਾ ਤੂੰ, ਫਰਿੱਜ ਤੇਰੀ ਮਾਂ ਮੰਗਦੀ ਵੇ, ਕੂਲਰ ਮੰਗਦਾ ਤੂੰ, ਫਰਿੱਜ ਤੇਰੀ ਮਾਂ ਮੰਗਦੀ।